ਇੱਕ ਕਹਾਵਤ ਸੁਣੀ ਹੋਊ ਕਿ ਦੁਕਾਨ ਫਿੱਕਾ ਪਕਵਾਨ, ਤੇ ਅੱਜ ਅਸੀਂ ਇੱਕ ਜਿਹੜੀ ਦੁਕਾਨ ਤੇ ਖੜੇ ਹਾਂ ਉਹਦਾ ਨਾਮ ਹੈਗਾ ਫ੍ਰੈਸ਼ ਐਂਡ ਪਿਓਰ ਡਿਲੀਸ਼ੀਅਸ। ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨਾ ਕੁ ਫਰੈਸ਼ ਹੈ, ਕਿੰਨਾ ਕੁ ਪਿਓਰ ਹੈ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਫੂਡ ਸੇਫਟੀ ਦੀ ਟੀਮ ਪਹੁੰਚੀ ਹੋਈ ਹੈ, ਕਿਉਂ ਪਹੁੰਚੀ ਹੈ ਸਾਰਾ ਕਾਰਨ ਜਾਣਦੇ ਹਾਂ। ਇੱਥੇ ਕੁਝ ਲੋਕ ਵੀ ਖੜੇ ਆ। ਸਰ, ਇੱਥੇ ਕਿਵੇਂ ਖੜੇ ਹੋ ਤੁਸੀਂ, ਕੀ ਗੱਲ ਹੋਈ ਹੈ?
ਮੈਂ ਤਾਂ ਜੀ ਉੱਥੋਂ ਸਪਰਿੰਗ ਰੋਲ ਲੈਣ ਆਇਆ ਸੀਗਾ। ਸਪਰਿੰਗ ਰੋਲ ਲੈ ਕੇ ਗਿਆ ਮੈਂ ਫਰਾਈ ਕਰਵਾ ਕੇ ਇਹਨਾਂ ਤੋਂ ਜੀ, ਤੇ ਘਰ ਜਾ ਕੇ ਬੱਚਿਆਂ ਨੂੰ ਦਿੱਤੇ ਜਦੋਂ, ਠੀਕ ਹੈ, ਬੱਚੇ ਟੇਸਟਲੈਸ ਮਹਿਸੂਸ ਕਰ ਰਹੇ ਸੀਗੇ, ਇਹ ਟੇਸਟਲੈਸ ਮਹਿਸੂਸ ਕਰ ਰਹੇ ਸੀਗੇ ਤੇ ਬੱਚੇ ਕਹਿਣ ਲੱਗੇ ਵੀ ਇਹ ਲੱਗ ਨਹੀਂ ਰਿਹਾ ਵਧੀਆ, ਹਨਾ। ਉਸ ਤੋਂ ਬਾਅਦ ਮੇਰੀ ਸਿਸਟਰ ਆਏ ਹੋਏ ਹੈਗੇ, ਉਹਨਾਂ ਨੇ ਚੈੱਕ ਕਰਕੇ ਦੇਖਿਆ, ਉਹ ਕਹਿੰਦੇ ਇਹ ਤਾਂ ਖਰਾਬ ਹੋਏ ਹੋਏ ਆ, ਕਿਉਂਕਿ ਉਹ 'ਚ ਸਮੈਲ ਵੀ ਆ ਰਹੀ ਸੀ ਔਰ ਮਤਲਬ ਕਿ ਲਾਲ ਬਣ ਰਹੀ ਸੀ ਇੱਦਾਂ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਫਿਰ ਚੱਕਿਆ ਸਾਰਾ ਕੁਝ, ਜਿੰਨੇ ਸਾਡੇ ਕੋਲ ਸਪਰਿੰਗ ਰੋਲ ਬਚੇ ਸੀ ਅਸੀਂ ਇੱਥੇ ਆ ਗਏ ਹਾਂ। ਸਪਰਿੰਗ ਰੋਲ ਅਸੀਂ ਇੱਥੇ ਲੈ ਕੇ ਆ ਗਏ ਹਾਂ। ਜਿਸ ਬੰਦੇ ਨੇ ਮੈਨੂੰ ਇੱਥੇ ਫਰਾਈ ਕਰਕੇ ਦਿੱਤੇ ਸੀਗੇ ਉਹ ਇੱਥੋਂ ਮੌਕੇ 'ਤੇ ਭੱਜ ਗਿਆ ਜੀ, ਠੀਕ ਹੈ। ਤੇ ਹੁਣ ਜਿਹੜਾ ਬੰਦਾ ਉਹ ਛੱਡ ਕੇ ਗਿਆ, ਉਹ ਇੱਕ ਇੱਥੇ ਬੈਠਾ ਹੈਗਾ, ਇਹ ਮੰਨ ਰਿਹਾ ਵੀ ਇਹ ਖਰਾਬ ਹੈ ਸਮਾਨ ਇਹ।
ਤੁਸੀਂ ਕਹਿੰਦੇ ਹੋ ਖਰਾਬ ਆ, ਬਾਹਰ ਇਹਨਾਂ ਦੀ ਦੁਕਾਨ ਦਾ ਨਾਮ ਹੈਗਾ ਫ੍ਰੈਸ਼ ਐਂਡ ਪਿਓਰ।
ਹਾਂਜੀ ਬਿਲਕੁਲ ਜੀ, ਫੇਰ ਹੀ ਬੰਦਾ ਆਉਂਦਾ ਵੀ ਫਰੈਸ਼ ਤੇ ਪਿਓਰ ਹੈ ਇਹਨਾਂ ਕੋਲ ਸਮਾਨ ਜੀ। ਹੁਣ
ਨਾਮ ਦੇ ਕੇ ਆਇਆ ਤੁਸੀਂ ਕਹਿੰਦੇ ਉੱਚੀ ਦੁਕਾਨ ਫਿੱਕਾ ਪਕਵਾਨ ਦੀ ਗੱਲ।
ਹਾਂਜੀ, ਹੁਣ ਅੱਜ ਆ ਦੇਖ ਹੀ ਲਿਆ ਫਰੈਸ਼ ਤੇ ਪਿਓਰ।
ਪ੍ਰੋਬਲਮ ਕੀ ਹੈ ਇਸ ਜਿਹੜਾ ਖਾਧਾ ਬੱਚੇ ਨੇ, ਬੱਚੇ ਨੂੰ ਕੀ ਪ੍ਰੋਬਲਮ ਆਈ ਸੀ?
ਬੱਚੇ ਨੂੰ ਬੱਚਾ ਬੱਚਾ ਖਾ ਕੇ ਨਾ ਜੀ, ਬੱਚੇ ਨਾਲ ਤਾਂ ਵੋਮਟਿੰਗ ਆ ਗਈਆਂ। ਅਸੀਂ ਸਾਨੂੰ ਤਾਂ ਫੇਰ ਇੱਦਾਂ ਹੋਇਆ ਨਾ ਵੀ ਵੋਮਟਿੰਗ ਆ ਗਈ ਵੀ ਇੱਦਾਂ ਕੀ ਹੈ ਇਹਦੇ 'ਚ। ਫਿਰ ਮੇਰੀ ਸਿਸਟਰ ਨੇ ਚੈੱਕ ਕਰਕੇ ਖਾਧਾ ਜਦੋਂ, ਤੇ ਫਿਰ ਸਾਨੂੰ ਪਤਾ ਲੱਗਿਆ ਵੀ ਇਹ 'ਚ ਆਹ ਦਿੱਕਤ ਆ ਜੀ।
ਬੱਚੇ ਠੀਕ ਆ, ਬੱਚਾ ਦੇ ਹਾਲਾਤ?
ਨਹੀਂ ਬੱਚਾ ਮਤਲਬ ਨਹੀਂ ਬੱਚਾ ਠੀਕ ਨਹੀਂ ਗਾ ਜੀ, ਇਨਫੈਕਸ਼ਨ ਹੋਈ ਹੋਈ ਹੈ ਬੱਚੇ ਦੇ। ਹਾਂਜੀ
ਫਿਰ ਤੁਸੀਂ ਫੋਨ ਕੀਤਾ ਫੂਡ ਸੇਫਟੀ ਵਾਲਾ?
ਹਾਂ, ਫੋਨ ਕੀਤਾ ਜੀ, ਫੂਡ ਸੇਫਟੀ ਵਾਲੇ ਆਏ, ਅਫਸਰ ਆਏ ਹੋਏ ਆ ਜੀ ਆਪਣੇ ਕੋਲੇ।
ਠੀਕ ਹੈ, ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿਹੜੀ ਕਿੰਨੀ ਫਰੈਸ਼ ਹੈ ਤੇ ਕਿੰਨਾ ਕੁ ਪਿਓਰ ਹੈ। ਇੱਥੇ ਪਿਆ ਸੀ, ਕਿੱਧਰ ਗਿਆ ਉੱਲੀ ਵਾਲਾ? ਅੰਦਰ ਜਾ ਕੇ ਦਿਖਾਉਂਦੇ ਹਾਂ। ਆਹ ਦੇਖੋ, ਇਹ ਫਰਿੱਜ ਦੇ ਵਿੱਚ ਪਿਆ, ਸਮੈਲ ਆ ਰਹੀ ਹੈ। ਤੇ ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ, ਜਿਹੜਾ ਫੂਡ ਖਰਾਬ ਆਇਆ ਸੀਗਾ ਉਹ ਵੀ ਇੱਥੇ ਪਿਆ। ਆਹ ਦੇਖੋ, ਆਹ ਡੱਬਾ ਇੱਧਰ ਦਿਖਾਓ। ਇਹ ਡੱਬਾ ਜਿਹੜਾ ਖਰਾਬ ਆਇਆ ਸੀ, ਸਾਫ਼ ਤੌਰ ਤੇ ਦਿਖ ਪਾ ਰਿਹਾ ਕਿ ਇਹ ਜਿਹੜਾ ਇਹ ਹੈ ਚਿਪਚਿਪਾ ਖਰਾਬ ਹੈ, ਉੱਲੀ ਲੱਗੀ ਹੋਈ ਹੈ। ਜਿਹੜਾ ਉੱਲੀ ਲੱਗੀ ਹੋਈ ਹੈ ਉਹ ਵੀ ਦਿਖਾ ਦਿਓ ਥੋੜ੍ਹਾ ਜਿਹਾ, ਜਿਹਨੂੰ ਉੱਲੀ ਲੱਗੀ ਹੋਈ ਹੈ, ਇਸ ਸਪਰਿੰਗ ਰੋਲ ਨੂੰ ਉੱਲੀ ਲੱਗੀ ਹੋਈ ਹੈ, ਸਾਫ਼ ਦੇਖ ਦਿਖ ਪਾ ਰਿਹਾ। ਫੂਡ ਸੇਫਟੀ ਦੀ ਜਿਹੜੀ ਟੀਮ ਹੈ, ਜਿਹੜੀ ਫੂਡ ਸੇਫਟੀ ਟੀਮ ਹੈ ਉੱਥੇ ਮੌਜੂਦ, ਮੌਕੇ ਤੇ ਮੌਜੂਦ ਹੈ। ਇਹਨੇ ਇਹ आप मानते हो कि खराब था फूड?
हाँ जी। वही मैं बता रहा हूँ आपको, पहले भी बताया था सर, मैं मानता हूँ ये ख़राब है। ये सर ये फ्रिज बंद, फ्रिज खुला होने की वजह से और लाइट चले जाने की वजह से फरा ख़राब हो गए।
कैसे होगा खराब?
और हम यहाँ पे मौके पे थे नहीं सर, जब बेच रहे थे ना हम थे नहीं। अगर हम होते तो इसको हम बेचते ही नहीं, इसको फेंक देते सर।
कौन था फिर यहाँ पर?
यहाँ पे एक लड़का था सर, उसको पता नहीं लग गया कि ये ख़राब है करके सर, उसको पता नहीं चला सर। मुझे बोल रहा है कि मेरे को पता नहीं चल रहा है वो।
आप आपके कुछ दिन पहले भी आपके फैक्ट्री में जो रेड हुई थी, चेकिंग हुई थी, उस दिन भी सैंपल भरे गए थे।
हाँ जी सर, हाँ जी।
फिर आपने फिर भी ध्यान नहीं किया?
सर, हमने पूरा तरीके से ध्यान दिया है उसके, कभी आप आ जाना, हमने पूरा वहाँ पे सेफ्टी अच्छे से करके रखा है सर, हमने पूरा अच्छे से किया है सर। जैसे कि ग्लव्स वगैरह हो गया, टोपी वगैरह हो गया, सारा कुछ पहन के काम करते हैं सर। बस सर, इसके बारे में हम बोल रहे कि ये ये पहले भी मैंने बताया, ये सुबह बना के मैंने फ्रिज में लेके रख दिया था, सुबह दस बजे तरफ बना के, और लाइट चले गई बीच में और फ्रिज भी खुला छूट गया सर, इसकी वजह से ख़राब हो गया। और हम ये भी बोल रहे हैं कि अगर हमें पता होता कि ये ख़राब है तो मैं बेचता भी नहीं सर, क्योंकि मैं यहाँ पे था नहीं, इसलिए
चला गया जो बेच रहा था उसे पता नहीं था खराब है, कहाँ गया वो?
नहीं पता था सर उसको। सर पता नहीं, वो तो चला गया सर। अगर मुझे पता होता तो सर मैं बेचता नहीं सर ये।
ਹਲਵਾਈ ਕਦੇ ਆਪਦੀ ਦੁਕਾਨ ਨੂੰ, ਕਦੇ ਆਪਣੀ ਚੀਜ਼ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ। ਇੱਧਰ ਸੈਂਪਲ ਭਰੇ ਜਾ ਰਿਹਾ ਫੂਡ ਸੇਫਟੀ ਵੱਲੋਂ। ਆਪਾਂ ਅਫਸਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਹੋਇਆ ਕੀ ਹੈ ਅਸਲ ਦੇ ਵਿੱਚ, ਕੀ ਕਾਰਵਾਈ ਕੀਤੀ ਜਾਊਗੀ ਹੁਣ। ਤੇ ਸੈਂਪਲ ਭਰੇ ਜਾਣਗੇ, ਅੱਗੇ ਚੈੱਕ ਕੀਤੇ ਜਾਣਗੇ ਤੇ ਬੱਚੇ ਬਿਮਾਰ ਹੋਏ ਇਹ ਸੱਚ ਹੈ। ਥੋੜ੍ਹੀ ਜਿਹੀ ਗੱਲਬਾਤ ਕਰਨੀ ਸਰ, ਇੱਕ ਤੋਂ ਦੱਸ ਦਿਓ ਵੀ ਕੀ ਪ੍ਰੋਬਲਮ ਆਈ, ਕੀ ਕਾਰਵਾਈ ਹੋਈ?
ਇਹਨਾਂ ਦੇ ਆਪਾਂ ਸੈਂਪਲ ਲੈ ਰਹੇ ਹਾਂ ਜੀ, ਇੱਕ ਇਹਨਾਂ ਦਾ ਅਨਹਾਈਜੀਨਿਕ ਚਲਾਨ ਵੀ ਕਰ ਰਹੇ
ਖਰਾਬ ਆਏਗਾ ਫੂਡ? ਖਰਾਬ ਸੀਗਾ?
ਹਾਂ। ਇਹ ਰਿਪੋਰਟ ਹੀ ਦੱਸੇਗੀ ਜੀ ਖਰਾਬ ਦਾ। ਹਾਂਜੀ, ਪਰ ਜੇ ਬੱਚੇ ਬਿਮਾਰ ਹੋਇਆ ਤਾਂ ਅਸੀਂ ਪਬਲਿਕ ਵੈਲਫੇਅਰ ਦੇ ਉਹਦੇ ਕਰਕੇ ਇਸ ਪਰ ਡਿਸਟਰੋਏ ਕਰਵਾਵਾਂਗੇ ਇਸੇ।
ਠੀਕ ਹੈ। ਲਾਇਸੈਂਸ ਸੀਗਾ ਇਹਨਾਂ ਕੋਲ?
ਨਹੀਂ, ਲਾਇਸੈਂਸ ਨਹੀਂ ਹੈ ਜੀ ਇਹਨਾਂ ਕੋਲ।
ਉਸ ਤੋਂ ਬਾਅਦ ਸਰ ਕਾਰਵਾਈ ਕੀ ਕੀਤੀ ਜਾਊ ਜੇ ਇਹਨਾਂ ਦੇ ਦੋਸ਼ੀ ਪਾਏ ਗਏ ਤਾਂ?
ਹਾਂਜੀ, ਇਹਨਾਂ ਦਾ ਫਿਰ ਕੇਸ ਲੱਗੇਗਾ ਜੀ। ਹਾਂਜੀ।
ਜਿਹੜਾ ਰੱਦ ਹੋ ਜੂ ਇਹਨਾਂ ਦਾ?
ਹਾਂਜੀ।
ਰੱਦ ਹੋ ਜੂ ਜਿਹੜਾ ਹੈਗਾ ਇਹਨਾਂ ਦਾ, ਬੰਦ ਸੀਲ ਕਰੋਗੇ ਦੁਕਾਨ?
ਨਹੀਂ, ਅੱਜ ਤਾਂ ਸੀਲ ਕਰਾਂਗੇ ਕਿਉਂਕਿ ਬਿਨਾਂ ਲਾਇਸੈਂਸ ਤੋਂ ਕੰਮ ਕਰ ਰਹੇ ਨੇ। ਹਾਂਜੀ।
ਤਾਂ ਅਸੀਂ ਫੂਡ ਸੇਫਟੀ ਅਧਿਕਾਰੀ ਆ, ਉਹ ਕਹਿੰਦੇ ਵੀ ਅਸੀਂ ਸੈਂਪਲ ਭਰੇ ਆ, ਸੈਂਪਲ ਭਰਨ ਤੋਂ ਬਾਅਦ ਚੈੱਕ ਰਿਪੋਰਟ ਦੱਸੂਗੀ ਜਿਹੜੀ ਕਿ ਸਹੀ ਹੈ ਕਿ ਖਰਾਬ ਹੈ। ਤਾਂ ਕਿਉਂਕਿ ਇਹਨਾਂ ਨੇ ਤਾਂ ਕਾਗਜ਼ੀ ਕਾਰਵਾਈ ਦੇ ਹਿਸਾਬ ਨਾਲ ਪੂਰਾ ਕੰਮ ਕਰਨਾ ਹੁੰਦਾ, ਜੇ ਖਰਾਬ ਪਾਇਆ ਗਿਆ ਤਾਂ ਇਹਨਾਂ ਦੀ ਕਾਰਵਾਈ ਹੋਊਗੀ, ਸੀਲ ਕੀਤੀ ਜਾਊਗੀ। ਕਿਉਂਕਿ ਇੱਕ ਹੋਰ ਵੀ ਮੈਸੇਜ ਦੇ ਵਿੱਚ ਆਪਾਂ ਆਨਲਾਈਨ ਫੂਡ ਮੰਗਾ ਲੈਂਦੇ ਹਾਂ ਕਿ ਫਲਾਣੀ ਦੁਕਾਨ ਤੋਂ ਮੰਗਾ ਲਈਏ, ਆਪਾਂ ਦੇਖਦੇ ਹਾਂ ਕਿ ਇਹਨਾਂ ਦਾ ਨਾਮ ਲਿਖਿਆ ਫ੍ਰੈਸ਼ ਐਂਡ ਪਿਓਰ, ਵੀ ਇੱਥੋਂ ਮੰਗਾਈਏ ਫ੍ਰੈਸ਼ ਐਂਡ ਪਿਓਰ ਹੋਊਗਾ, ਪਰ ਘਰੇ ਆ ਕੇ ਪਤਾ ਲੱਗਦਾ ਵੀ ਫਰੈਸ਼ ਸੀ ਕਿ ਪਿਓਰ ਸੀਗਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਹੁਤ ਬੁਰਾ ਹਾਲ ਸੀਗਾ ਜੀ।
ਬਾਹਰ ਤੋਂ ਲਿਖਿਆ ਫ੍ਰੈਸ਼ ਐਂਡ ਪਿਓਰ,
ਬਸ ਬਾਹਰ ਹੀ ਲਿਖਿਆ ਜੀ, ਅੰਦਰ ਨਹੀਂ। ਅੰਦਰ ਦਾ ਜੋ ਆ ਕੇ ਦੇਖਿਆ ਨਾ ਜੀ, ਨਿਰਾ ਗੰਦ ਹੀ ਹੈ ਬਈ।
ਬਹੁਤ ਲੋਕ ਨਾ ਆਨਲਾਈਨ ਮੰਗਾ ਲੈਂਦੇ ਜੀ, ਇਹ ਭੇਜ ਦਿੰਦੇ ਆ, ਆਪਾਂ ਘਰੇ ਆ ਕੇ ਖੋਲ੍ਹਦੇ ਖਾ ਲੈਂਦੇ ਆ, ਬੱਚੇ ਖਾ ਲੈਂਦੇ ਆ,
ਉਹ ਇੱਕ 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 ਉਹੀ ਹੈ ਨਾ, ਇੱਕ ਵਿਸ਼ਵਾਸ ਤੇ ਖਾਧਾ ਜਾਂਦਾ ਜੀ। ਜਦੋਂ ਆਪਾਂ ਵੇਖ ਲੈਂਦੇ ਹਾਂ ਨਾ ਜੀ, ਅੱਜ ਵੇਖਿਆ ਵੀ ਅੱਜ ਵਿਸ਼ਵਾਸ ਨੇ, ਅੱਜ ਵਿਸ਼ਵਾਸਘਾਤ ਹੈ, ਅੱਜ ਨਿਰਾ ਗੰਦ ਖਾਧਾ ਗਿਆ।
ਬਿਮਾਰ ਹੁੰਦੇ ਆ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ
ਜਿਹੜੀ ਫੂਡ ਪੁਆਇਜ਼ਨ ਵਗੈਰਾ ਹੁੰਦੀਆਂ, ਉਹ ਸਾਰੇ ਇਸ ਦਾ ਕਾਰਨ ਹੀ ਹੁੰਦੀਆਂ।
ਇਹ ਤਾਂ ਨਾਲ ਦੀ ਨਾਲ ਵੋਮਟਿੰਗ ਆ ਗਈ। ਜਿਹੜਾ ਖਰਾਬ ਹੁੰਦਾ ਕਈ ਵਾਰ ਟਾਈਮ ਬਾਅਦ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਸ ਕਰਕੇ ਖਰਾਬ।
ਉਹ ਉਹ ਤਾਂ ਕੁਦਰਤੀ ਚਲੋ ਪਰਮਾਤਮਾ ਦੀ ਕਿਰਪਾ ਵੋਮਟਿੰਗ ਆ ਗਈ ਜੀ, ਜੇ ਨਾ ਆਉਂਦੀ ਤਾਂ ਅੰਦਰ ਇਨਫੈਕਸ਼ਨ ਹੋਰ ਵਧਣ ਦਾ ਕਾਰਨ ਬਣ ਜਾਂਦਾ।
ਅੱਜ ਕੱਲ੍ਹ ਇਨਫੈਕਸ਼ਨਾਂ ਬਹੁਤ ਹੋ ਰਹੀਆਂ ਨੇ, ਪੇਟ ਦੀਆਂ ਬਿਮਾਰੀਆਂ ਵੱਧ ਰਹੀਆਂ ਨੇ, ਉਹਦੇ ਬਹੁਤ ਹੱਦ ਤੱਕ ਕਾਰਨ ਇਹੀ ਨੇ।
ਹਾਂਜੀ, ਉਹ ਉਹ ਕਾਰਨ ਹੀ ਸਾਰਾ ਫੂਡ ਫਾਸਟ।
ਉਹ ਨਾਲ ਦੀ ਨਾਲ ਪਤਾ ਲੱਗ ਗਿਆ, ਕਈ ਵਾਰ ਬਾਅਦ ਚ ਪਤਾ ਲੱਗਦਾ ਆਪਾਂ ਨੂੰ, ਇਹ ਮਹਿਸੂਸ ਨਹੀਂ ਹੁੰਦਾ ਵੀ ਇਹਦੇ ਕਰਕੇ ਹੋਇਆ ਬਿਮਾਰ।
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਐਂ ਵੀ ਕਹੋ ਚਲੋ ਮੌਸਮ ਕਰਕੇ ਹੋ ਗਿਆ, ਪਰ ਬਹੁਤ ਵੱਡਾ ਕਾਰਨ ਉਹਦਾ ਇਹ ਹੁੰਦਾ ਫਾਸਟ ਫੂਡ।
ਹਾਂਜੀ ਹਾਂਜੀ ਬਹੁਤ ਵੱਡਾ ਕਾਰਨ ਫਾਸਟ ਫੂਡ ਹੀ ਹੈ ਜੀ।
ਕੀ ਅਪੀਲ ਕਰੋ ਲੋਕਾਂ ਨੂੰ ਜਿਹੜੇ
ਹਾਂਜੀ, ਉਹ ਫਾਸਟ ਫੂਡ ਖਾਂਦੇ ਹਾਂ ਆਪਾਂ, ਬਸ ਇੱਕ ਖਾ ਲੈਂਦੇ ਹਾਂ, ਜੇ ਇਕੱਲੀ ਇਕੱਲੀ ਚੀਜ਼ ਫਰੋਲੀਏ ਤਾਂ ਵੇਖਿਆ ਜਾਂਦਾ ਜੀ ਬਹੁਤ ਬੁਰਾ ਹਾਲ।
ਅੱਜ ਕੁਦਰਤੀ ਫਰੋਲਿਆ ਗਿਆ ਤਾਂ ਅੱਜ ਪਤਾ ਲੱਗ ਗਿਆ ਜੀ, ਅੱਜ ਬਸ ਐ ਮਤਲਬ ਬਹੁਤ ਗੰਦ ਖਾਧਾ ਗਿਆ।
ਗੰਦ ਖਾਂਦੇ ਹਾਂ ਆਪਾਂ ਅਣਜਾਣੇ ਦੇ ਵਿੱਚ। ਤੁਹਾਨੂੰ ਬਾਹਰ ਇੱਕ ਹੋਰ ਚੀਜ਼ ਦਿਖਾਉਂਦੇ ਆ, ਬਾਹਰੋਂ ਪਹਿਲਾਂ ਦਿਖਾਉਣਾ ਭੁੱਲ ਗਏ ਸੀ, ਇੱਕ ਹੋਰ ਦਿਖਾਉਂਦੇ ਹਾਂ ਜਿੱਥੇ ਖਾਣਾ ਬਣਦਾ, ਜਿਹੜਾ ਬਣਦਾ। ਆਹ ਵੇਖੋ ਸੀਵਰ, ਇੱਥੇ ਖਾਣਾ ਬਣਦਾ, ਆਹ ਸਟੋਪ ਹੈ ਇਹਨਾਂ ਦਾ ਤੇ ਇੱਥੇ ਸੀਵਰ ਖੁੱਲ੍ਹਾ ਪਿਆ। ਦੇਖੋ ਤੁਸੀਂ, ਸੀਵਰ ਕਲੋਜ਼ ਕਰਕੇ ਤੁਹਾਨੂੰ ਦਿਖਾ ਦਿਓ ਵੀ ਸੀਵਰ ਜਿੱਥੇ ਖਾਣਾ ਬਣਦਾ ਉਸ ਜਗ੍ਹਾ ਤੇ ਸੀਵਰ ਆਹ ਦੇਖੋ ਖੁੱਲ੍ਹਾ ਇਹਨਾਂ ਦਾ ਪਿਆ ਗਾ। ਚਟਨੀ ਜਿਹੜੀ ਹੁੰਦੀ ਹੈ, ਇਹਨਾਂ ਸੌਸ ਹੁੰਦਾ ਜਿਹੜਾ ਨਾਲ ਫੂਡ ਦੇ, ਆਪਾਂ ਬੜੇ ਸ਼ੌਕ ਨਾਲ ਚਟਕਾਰੇ ਲੈ ਕੇ ਖਾਂਦੇ ਆ, ਤੇ ਉੱਥੇ ਹੀ ਸੀਵਰ ਖੁੱਲ੍ਹਾ ਪਿਆ, ਮੱਛਰ ਪੈਦਾ ਹੁੰਦੇ ਆ, ਕੀਟਾਣੂ ਪੈਦਾ ਹੁੰਦੇ ਆ। ਇਹਦੇ ਵਿੱਚ ਓਪਨ ਰੱਖਿਆ ਹੈ ਮੋਮੋਜ਼, ਇਹੀ ਖਾਣਾ ਗਿਆ ਸੀ ਘਰੇ, ਇਹਦੇ ਨਾਲ ਹੀ ਬੱਚੇ ਬਿਮਾਰ ਹੋਏ ਆ ਤੇ ਇਹਨਾਂ ਨੇ ਫੂਡ ਸੇਫਟੀ ਵਾਲਿਆਂ ਨੂੰ ਕਾਲ ਕੀਤੀ, ਪਰ ਜਿਹੜਾ ਮੌਕੇ ਤੇ ਉਹ ਕਹਿੰਦੇ ਮੁੰਡਾ ਜਿਹਨੇ ਭੇਜਿਆ ਸੀ ਉਹ ਫਰਾਰ ਹੋ ਗਿਆ। ਹੁਣ ਕਾਰਵਾਈ ਕੀ ਹੁੰਦੀ ਹੈ ਰਿਪੋਰਟ ਦੱਸੂਗੀ, ਰਿਪੋਰਟ ਤੋਂ ਬਾਅਦ ਇਹਨਾਂ ਦਾ ਸੀਲ ਕੀਤਾ ਜਾਊਗਾ। ਪਰ ਬੱਚਿਆਂ ਦਾ ਨੁਕਸਾਨ ਹੋਇਆ, ਬੱਚੇ ਬਿਮਾਰ ਹੋਏ ਆ, ਵੋਮਟਿੰਗ ਲੱਗੀਆਂ ਨੇ, ਇਨਫੈਕਸ਼ਨ ਹੋਈ ਹੈ, ਇਹ ਗੱਲ ਸੱਚ ਹੈ। ਤਾਂ ਵੀਡੀਓ ਵੱਧ ਤੋਂ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਹੋਰ ਵੀ ਪਤਾ ਲੱਗੇ, ਆਪਾਂ ਜਿਹੜਾ ਗੰਦ ਖਾਂਦੇ ਆ ਉਹ ਨਾ ਖਾਈਏ, ਆਨਲਾਈਨ ਨਾ ਮੰਗਾਈਏ ਤੇ ਜਿਹੜਾ ਤਲਿਆ ਹੋਇਆ ਫਾਸਟ ਫੂਡ ਆ, ਜੰਕ ਫੂਡ ਨਾ ਖਾਈਏ, ਇਹ ਬਿਮਾਰੀਆਂ ਦਾ ਘਰ ਹੈ।
भी नहीं लगता है वो तो वो तो कुछ भी नहीं लगता
ਹਾਂ,
ਇਹ ਸਰ ਉਹੀ ਆ ਉਹਦੇ ਵਾਲੀ।
है।
ਆਪਣੇ
ਬੱਚਿਆਂ ਨੂੰ ਜ਼ਹਿਰ ਆਪ
ਕਿਹੜਾ ਸਮਾਨ, ਕਿਹੜਾ ਸਮਾਨ?
ਆਹ ਸਾਰਾ ਹੀ ਹੈ ਬਈ, ਸਾਰਾ ਹੀ ਖਰਾਬ ਹੈ।
ਆਪਣਾ ਲੋਕਾਂ ਦਾ ਜਿਹੜੇ ਆਪਾਂ ਫਾਸਟ ਫੂਡ ਖਵਾ ਰਹੇ ਆ, ਦੇਖ ਕੇ ਧਿਆਨ ਨਾਲ।
ਫਟਾਫਟ ਆ ਗਿਆ ਚਲੋ ਤਿਉਹਾਰ ਕਰਕੇ।
ਆਪ ਕੀ ਕਹਿਣਾ? ਨਹੀਂ ਮੰਨਦੇ ਹੋ ਗਲਤੀ ਆਪ?
ਹਾਂ, ਮੰਨਦੇ ਹਾਂ ਗਲਤੀ ਹੈ ਸਾਡੀ।
ਜ਼ਿੰਮੇਵਾਰੀ ਬਣਦੀ ਆ ਆਪਾਂ ਨੂੰ ਕੋਈ ਚੀਜ਼
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਸਰ?
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ, ਇਹਨਾਂ ਕੋਲੇ ਨਾ ਤਾਂ ਲਾਇਸੈਂਸ ਹੈ, ਕੋਈ ਲਾਇਸੈਂਸ ਹੈ ਨਹੀਂ ਇਹਨਾਂ ਕੋਲੇ।
ਸਾਰਾ ਖਰਾਬ ਆ ਜੀ, ਦੇਖਿਆ ਹੀ ਹੈ।
ਘਰ ਸੀਗੀ, ਛੁੱਟੀ ਸੀਗੀ ਮੈਨੂੰ, ਮੈਂ ਚੈੱਕ ਕਰ ਲਿਆ। ਅੱਗੇ ਆਨਲਾਈਨ ਆਰਡਰ ਕਰਦੇ ਆ ਬੱਚਿਆਂ ਨੂੰ ਘਰੇ।